ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਹੈਲੋ ਰੀਤ। ਰੀਤ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਮੁੰਡਾ ਉਸ ਨੂੰ ਆਵਾਜ਼ ਦੇ ਰਿਹਾ ਸੀ। ਰੀਤ ਹੈਰਾਨ ਹੋ ਗਈ ਕਿਉਂਕਿ ਉਸ ਦੇ ਇੰਨੇ ਦੋਸਤ ਹੀ ਨਹੀਂ ਸਨ ਜੋ ਉਸ ਨੂੰ ਇੰਜ ਆਵਾਜ਼ ਦੇ ਕੇ ਬੁਲਾਉਣ, ਅਤੇ ਜਿੰਨੇ ਵੀ ਸੀ ਉਹ ਰੀਤ ਦੇ ਸਾਥ ਨੂੰ ਮਸਤੀ ਵਲੂਣਾ ਬੋਲ ਕੇ ਅਲੱਗ ਬੈਠ ਕੇ ਠਹਾਕੇ ਲਗਾਉਂਦੇ ਸਨ, ਉਸ ਨੂੰ ਪੜ੍ਹਾਕੂ ਬੁਲਾਉਂਦੇ ਸੀ। ਰੀਤ ਨੇ ਆਪਣੀ ਨਾਵਲ ਤੋਂ ਅੱਖਾਂ ਚੁੱਕੀਆਂ ਅਤੇ ਉਸ ਵੱਲ ਸਵਾਗਤੀ ਨਜ਼ਰਾਂ ਨਾਲ ਦੇਖ ਕੇ ਜਵਾਬ ਦਿੱਤਾ, "ਹਾਂਜੀ, ਦੱਸੋ।" ਉਸ ਨੇ ਕਹਿਣਾ ਸ਼ੁਰੂ ਕੀਤਾ, "ਮੈਂ ਨਵਾਂ ਇਸ ਕਾਲਜ ਵਿੱਚ, ਮੈਨੂੰ ਜ਼ਿਆਦਾ ਪਤਾ ਨਹੀਂ ਮੈਡਮ, ਮੈਂ ਇੱਕ ਬੁੱਕ ਇਸ਼ੂ ਕਰਵਾਉਣੀ ਸੀ, ਤੁਸੀਂ ਕਰ ਸਕਦੇ ਹੋ?" ਰੀਤ ਨੇ ਹੈਰਾਨ ਹੋ ਕੇ ਕਿਹਾ, "ਫਿਰ library ਜਾਓ, ਮੇਰੇ ਕੋਲ ਕੀ ਕਰਦੇ ਹੋ?" "ਤੁਸੀਂ ਹੀ ਤਾਂ ਲਾਇਬ੍ਰੇਰੀਅਨ ਹੋ ਮੈਡਮ।" ਰੀਤ ਦਾ ਹਾਸਾ ਨਿਕਲ ਗਿਆ। ਉਸਨੇ ਮੁਸਕਰਾ ਕੇ ਕਿਹਾ, "ਤੁਹਾਨੂੰ ਕਿਸ ਨੇ ਕਹਿ ਤਾ ਕਿ ਮੈਂ ਇੱਕ ਦੋ ਨੂੰ library ਦਾ ਰਸਤਾ ਪੁੱਛਿਆ, ਉਹਨਾਂ ਨੇ ਕਿਹਾ ਕਿ ਉਹ ਬੈਠੀ ਮਿਸ ਲਾਇਬ੍ਰੇਰੀਅਨ, ਉਹਦੇ ਤੋਂ ਕਰਾ ਲਾ।" ਉਸ ਮੁੰਡੇ ਨੇ ਭੋਲੇ ਭਾਵ ਜਵਾਬ ਦਿੱਤਾ। ਰੀਤ ਨੂੰ ਕਾਲਜ ਦੇ ਉਹਨਾਂ ਸਟੂਡੈਂਟਾਂ 'ਤੇ ਬਹੁਤ ਗੁੱਸਾ ਆ ਰਿਹਾ ਸੀ ਜੋ ਉਸ ਨੂੰ ਮਿਸ ਲਾਇਬ੍ਰੇਰੀਅਨ ਬੋਲ ਕੇ ਚਿੜਾਉਂਦੇ ਸਨ। ਉਹ ਸੋਚਦੀ ਰਹਿੰਦੀ ਕਿ ਸਾਹਿਤ ਪੜ੍ਹਨਾ ਕੋਈ ਗੁਨਾਹ ਏ? ਇਹ ਤਾਂ ਲੋਕ ਮਜ਼ਾਕ ਕਿਉਂ ਬਣਾਉਂਦੇ ਨੇ? ਜੇ ਕਿਸੇ ਦੀ ਰੁਚੀ ਕਿਤਾਬਾਂ ਪੜ੍ਹਨ ਵਿੱਚ। ਆਪਣੀ ਸੋਚ ਸੋਚਦੀ ਰੀਤ ਨੇ ਸਹਿਜੇ ਹੀ ਉਸਨੂੰ ਕਿਹਾ, "ਆਓ, ਮੈਂ ਲੈ ਚੱਲਦੀ ਆਂ।" ਅਤੇ ਉਹ ਦੋਨੋਂ ਤੁਰ ਪਏ। ਰੀਤ ਨੇ ਉਸਦਾ ਨਾਂ ਪੁੱਛਿਆ ਅਤੇ ਉਸਨੇ ਕਿਹਾ, "ਦਲਜੀਵਨ ਨਾਮ ਹੈ ਮੇਰਾ, ਅਤੇ ਤੁਹਾਡਾ ਮੈਡਮ?" ਰੀਤ। "ਅਤੇ ਮੈਂ ਮੈਡਮ ਨਹੀਂ, ਤੁਹਾਡੇ ਵਾਂਗ ਸਟੂਡੈਂਟ ਹੀ ਆਂ।" ਫਿਰ ਦੋਨਾਂ ਵਿੱਚ ਚੁੱਪ ਪਸਰ ਗਈ। ਲੰਬਾ ਕੱਦ, ਵਾਲ ਥੋੜ੍ਹੇ ਵਧੇ ਹੋਏ, ਡੂੰਘੀਆਂ ਅੱਖਾਂ, ਵਧੀਆ ਜੁੱਸਾ, ਇੱਕ ਸੰਪੂਰਤਾ ਸਰੀਰ। ਦਲਜੀਵਨ ਦੇ ਸਰੀਰ ਵਿੱਚ ਦੂਜੇ ਪਾਸੇ ਦਰਮਿਆਨਾ ਕੱਦ, ਕਾਲੀ ਲੰਬੀ ਗੁੱਤ, ਮੋਟੀਆਂ ਅੱਖਾਂ, ਪਤਲਾ ਸਰੀਰ, ਇਹ ਸਭ ਖੂਬੀਆਂ ਸਨ ਰੀਤ ਤੇ ਦਲਜੀਵਨ ਦੀ ਮਦਦ ਕਰਕੇ ਰੀਤ library ਵਿੱਚੋਂ ਬਾਹਰ ਆ ਗਈ। ਦਲਜੀਵਨ ਵੀ ਬੁੱਕ ਇਸ਼ੂ ਕਰਵਾ ਕੇ ਉਸ ਕੋਲ ਆ ਕੇ ਬੈਠ ਗਿਆ। ਉਸਨੇ ਰੀਤ ਦਾ ਧੰਨਵਾਦ ਕਰ ਧੰਨਵਾਦ ਕਰਦੇ ਹੋਏ ਕਿਹਾ, "ਮੇਰਾ ਕੋਈ ਦੋਸਤ ਨਹੀਂ, ਪਰ ਜੇ ਤੁਸੀਂ ਮੇਰੇ ਦੋਸਤ ਬਣੋਗੇ ਤਾਂ ਇਹ ਮੇਰੀ ਖੁਸ਼ਨਸੀਬੀ ਹੋਵੇਗੀ।" ਰੀਤ ਨੇ ਦਲਜੀਵਨ ਵੱਲ ਐਵੇਂ ਦੇਖਿਆ ਜਿਵੇਂ ਕੁਝ ਤਲਾਸ਼ ਕਰ ਰਹੀ ਹੋਵੇ। ਉਹ ਮਨ ਅੰਦਰ ਸੋਚ ਰਹੀ ਸੀ ਕਿ ਕਿੰਨੀ ਸ਼ਰਾਫਤ ਝਲਕਦੀ ਹੈ ਇਹਦੇ ਬੋਲਾਂ ਵਿੱਚੋਂ। ਉਸਨੇ ਕੁਝ ਪਲ ਰੁਕ ਕੇ ਕਿਹਾ, "ਜੀ ਜ਼ਰੂਰ, ਪਰ ਮੇਰੀ ਦੋਸਤੀ 'ਚ ਸਾਹਿਤ ਦੀਆਂ ਗੱਲਾਂ ਹੀ ਮਿਲਣਗੀਆਂ ਤੁਹਾਨੂੰ ਜੋ ਸ਼ਾਇਦ ਬੋਰ ਕਰ ਦੇਣ। ਜਲਦੀ ਨਹੀਂ।" "ਫਿਰ ਤਾਂ ਸ਼ਾਇਦ ਆਪਣੀ ਦੋਸਤੀ ਹੋਰ ਵੀ ਗੂੜ੍ਹੀ ਹੋਵੇ, ਕਿਉਂਕਿ ਸਾਹਿਤ ਦੇ ਬਿਨਾਂ ਤਾਂ ਮੈਨੂੰ ਦਲਜੀਵਨ ਦਲਜੀਵਨ ਹੀ ਨਹੀਂ ਲੱਗਦਾ।" ਦਲਜੀਵਨ ਨੇ ਖੁਦ ਵੱਲ ਇਸ਼ਾਰਾ ਕਰਦੇ ਹੋਏ ਹੱਸ ਕੇ ਕਿਹਾ। ਰੀਤ ਉਸਦੀ ਅਦਾ 'ਤੇ ਮੁਸਕਰਾ ਪਈ।
ਅਤੇ ਕਿੰਨਾ ਹੀ ਚਿਰ ਹੱਸਦੀ ਰਹੀ, ਸੋਚਦੀ ਰਹੀ, ਇਹ ਮੇਰੇ ਵਰਗਾ ਸ਼ਾਇਦ ਮੇਰਾ ਹੀ ਦੋਸਤ ਬਣਨ ਲਈ ਇੱਥੇ ਆਇਆ ਹੋਵੇ ਅਤੇ ਬੈਠੀ ਰਹੀ। ਆਪਣੇ ਹੀ ਵਰਗੇ ਕਿਸੇ ਅਣਜਾਣ ਨੂੰ ਦੋਸਤ ਬਣਾਉਣ ਲਈ ਰੀਤ ਕਲਾਸ ਵਿੱਚ ਬੈਠੀ ਸੀ, ਪਰ ਉਹਦਾ ਮਨ, ਉਹਦੀਆਂ ਨਜ਼ਰਾਂ ਬਾਹਰ ਸਨ ਗੇਟ ਉੱਤੇ। ਉਹ ਇੰਤਜ਼ਾਰ ਕਰ ਰਹੀ ਸੀ ਆਪਣੇ ਨਵੇਂ ਬਣੇ ਦੋਸਤ ਦਲਜੀਵਨ ਦਾ। ਪਿਛਲੇ ਦਿਨਾਂ ਵਿੱਚ ਉਹਨੂੰ ਦਲਜੀਵਨ ਦਾ ਸਾਹਿਤ ਵਾਲਾ ਸਾਥ ਕਾਫ਼ੀ ਵਧੀਆ ਲੱਗ ਰਿਹਾ ਸੀ। ਹਜੇ ਨਵੇਂ ਹੀ ਬਣੇ ਸਨ ਦੋਸਤ, ਪਰ ਇੰਜ ਲੱਗਦਾ ਸੀ ਕਿ ਕਾਫ਼ੀ ਚਿਰ ਤੋਂ ਗਹਿਰੀ ਦੋਸਤੀ ਹੋਵੇ। ਉਹ ਇੱਕ ਦੂਜੇ ਨਾਲ ਆਪਣੀਆਂ ਪੜ੍ਹੀਆਂ ਰਚਨਾਵਾਂ ਦੀ ਗੱਲ ਸਾਂਝੀ ਕਰਦੇ ਅਤੇ ਗੱਲ ਹੌਲੀ-ਹੌਲੀ ਉਹਨਾਂ ਦੇ ਆਪਣੇ ਵਿਚਾਰਾਂ 'ਤੇ ਜਾ ਰੁਕਦੀ। ਰੀਤ ਦੀ ਇੱਕ ਸੱਚੇ ਦੋਸਤ ਦੀ ਭਾਲ ਪੂਰੀ ਹੋ ਗਈ ਸੀ ਅਤੇ ਦਲਜੀਵਨ ਨੂੰ ਵੀ ਉਸਦੀ ਪਹਿਲੀ ਸੱਚੀ ਮਹਿਲਾ ਦੋਸਤ ਮਿਲ ਚੁੱਕੀ ਸੀ ਅਤੇ ਉਸਨੂੰ ਵੀ ਰੀਤ ਦਾ ਸਾਥ ਕਾਫ਼ੀ ਪਸੰਦ ਸੀ। ਦਲਜੀਵਨ ਕਲਾਸ ਵਿੱਚ ਆਇਆ ਤੇ ਆ ਕੇ ਰੀਤ ਦੇ ਨਾਲ ਵਾਲੇ ਬੈਂਚ ਉੱਤੇ ਬੈਠ ਗਿਆ। ਰੀਤ ਉਸਦੇ ਇੰਤਜ਼ਾਰ ਦਾ ਗੁੱਸਾ ਕਰਦੀ ਹੋਈ ਬੋਲੀ, "ਕਿਹੜੀ ਕਿਤਾਬ ਦੀ ਸਰਜਰੀ ਕਰਦੇ ਲੇਟ ਹੋ ਗਏ ਸੀ, ਸਾਹਿਤ ਦੇ ਡਾਕਟਰ ਸਾਹਿਬ?" ਦਲਜੀਵਨ ਨੂੰ ਇਹ ਤਾਅਨਾ ਪਸੰਦ ਆਇਆ ਤੇ ਉਹਦਾ ਹਾਸਾ ਨਿਕਲ ਗਿਆ। ਉਹਨੇ ਵੀ ਸ਼ਰਾਰਤ ਕਰਨ ਦੀ ਸੋਚੀ। ਉਹ ਬੋਲਿਆ, "ਉਸਦੀ ਮਿਸ ਲਾਇਬ੍ਰੇਰੀਅਨ ਜੋ ਕੱਲ੍ਹ ਤੁਸੀਂ ਪੜ੍ਹ ਰਹੇ ਸੀ।" ਪਿਆਰ ਮੁਹੱਬਤ ਵਾਲੀ ਰੀਤ ਨੂੰ ਯਾਦ ਆਇਆ, ਕੱਲ੍ਹ ਜਦੋਂ ਉਹ ਦਲਜੀਵਨ ਨੂੰ library ਵਿੱਚ ਮਿਲੀ ਸੀ ਤਾਂ ਉਹ ਅੰਮ੍ਰਿਤਾ ਪ੍ਰੀਤਮ ਅਤੇ ਇਮਰੋਜ਼ ਦੇ ਪਿਆਰ ਦੀਆਂ ਗਾਥਾ ਪੜ੍ਹ ਰਹੀ ਸੀ ਤੇ ਦਲਜੀਵਨ ਉਸਨੂੰ ਛੇੜਦੇ ਹੋਏ ਬੋਲ ਰਿਹਾ ਸੀ, "ਦੱਸ ਦੇ ਹੁਣ ਕੌਣ ਐ ਉਹ ਜਿਹਦੀ ਯਾਦ ਵਿੱਚ ਇਹ ਕਿਤਾਬਾਂ ਪੜ੍ਹ ਕੇ ਦਿਨ ਕੱਟ ਰਹੀ ਐਂ?" ਅਤੇ ਰੀਤ ਨੇ ਮਜ਼ਾਕ ਨਾਪਸੰਦ ਕਰਦੇ ਹੋਏ ਜਲਦੀ ਨਾਲ ਕਿਤਾਬ ਰੱਖ ਦਿੱਤੀ ਅਤੇ library ਵਿੱਚੋਂ ਬਾਹਰ ਆ ਗਈ। ਰੀਤ ਨੇ ਦਲਜੀਵਨ ਨੂੰ ਚੋਰ ਅੱਖ ਨਾਲ ਵੇਖਦੇ ਕਿਹਾ, "ਆਹੋ, ਤੁਹਾਡੇ ਵਰਗੀ ਮੋਟੀ ਬੁੱਧੀ ਨੂੰ ਸਮਝ ਆ ਗਈ ਦਿਲ ਦੀਆਂ ਰਜਮਾਂ ਦੀ ਗੱਲ।" ਦਲਜੀਵਨ ਨੂੰ ਗੁੱਸਾ ਆਇਆ ਇਸ ਵਾਰ ਥੋੜ੍ਹਾ। ਉਸਨੇ ਕਿਹਾ, "ਤੇਰੇ ਆਲੇ ਤੋਂ ਤਾਂ ਪਤਲੀ ਹੀ ਹੋਊ ਬੁੱਧੀ ਮੇਰੀ।" ਇਹ ਕਹਿ ਕੇ ਉਹ ਕਲਾਸ ਵਿੱਚੋਂ ਬਾਹਰ ਆ ਗਿਆ। ਰੀਤ ਵੀ ਉਹਦੇ ਮਗਰ-ਮਗਰ ਚਲੀ ਗਈ। ਉਸਨੂੰ ਆਵਾਜ਼ ਦੇ ਕੇ ਬੁਲਾਉਂਦੀ ਰਹੀ, ਪਰ ਦਲਜੀਵਨ ਨੇ ਮੁੜ ਕੇ ਨਾ ਦੇਖਿਆ ਰੀਤ ਵੱਲ ਅਤੇ ਗਾਰਡਨ ਵਿੱਚ ਪਏ ਬੈਂਚ ਉੱਤੇ ਬੈਠ ਗਿਆ। ਰੀਤ ਵੀ ਉਸਦੇ ਮਗਰ ਹੀ ਆ ਗਈ ਅਤੇ ਬੈਠਦੇ ਹੀ ਬੋਲੀ, "ਓ ਹੋ, ਇੰਨਾ ਗੁੱਸਾ! ਪਹਿਲੀ ਗੱਲ ਤਾਂ ਇਹ ਕਿ ਮੇਰੇ ਬੁਆਏਫਰੈਂਡ ਸਾਹਿਤੀ ਐ ਤੇ ਦੂਜੀ ਗੱਲ ਇਹ ਕਿ ਤੇਰਾ ਗੁੱਸਾ ਕੁੜੀਆਂ ਵਾਂਗੂ ਐ ਮੋਟੀ ਬੁੱਧੀ।" ਅਤੇ ਉਹ ਹੱਸ ਪਈ। ਰੀਤ ਦੇ ਹਾਸੇ ਦੀ ਛਣਕਾਰ ਸੁਣ ਦਲਜੀਵਨ ਦਾ ਝੂਠਾ ਗੁੱਸਾ ਸ਼ਾਂਤ ਹੋ ਗਿਆ। ਉਹ ਰੀਤ ਦੇ ਹੱਸਦੇ ਚਿਹਰੇ ਨੂੰ ਦੇਖਣ ਲੱਗਾ। ਜਦ ਰੀਤ ਦਿਲ ਖੋਲ੍ਹ ਕੇ ਹੱਸ ਹਟੀ ਤਾਂ ਉਸਨੂੰ ਪਤਾ ਲੱਗਿਆ ਕਿ ਦਲਜੀਵਨ ਉਹਨੂੰ ਦੇਖ ਰਿਹਾ ਹੈ। ਇੱਕ ਟੱਕ ਉਹ ਦਲਜੀਵਨ ਦੀ ਸੋਚ ਦੀ ਲੜੀ ਤੋੜਦੇ ਹੋਏ ਬੋਲੀ, "ਹੈਲੋ, ਕਿੱਧਰ ਖੋ ਗਏ?" ਦਲਜੀਵਨ ਉਸਨੂੰ ਏਦਾਂ ਹੀ ਇੱਕ ਟੱਕ ਦੇਖਦੇ ਹੋਏ ਬੋਲਿਆ, ਉਡਾ ਲੈ ਗਿਆ ਸਭ ਗਿਲੇ ਸ਼ਿਕਵੇ, ਤੇਰੇ ਦੰਦਾਂ ਦਾ ਹਾਸਾ ਨੀ। ਤੇਰੀ ਇਬਾਦਤ ਕਰਦੇ ਦੇਖ ਅੱਜ ਰੱਬ ਵੀ ਵੱਟ ਗਿਆ ਮੇਰੇ ਤੋਂ ਪਾਸਾ ਨੀ। ਰੀਤ ਦਾ ਹਾਸਾ ਬੰਦ ਹੋ ਗਿਆ ਇਹ ਸੁਣ। ਉਹ ਹੁਣ ਦਲਜੀਵਨ ਦੀਆਂ ਅੱਖਾਂ ਵਿੱਚ ਆਪਣਾ ਅਕਸ ਦੇਖ ਰਹੀ ਸੀ ਤੇ ਸੋਚ ਰਹੀ ਸੀ ਕਿ ਇਹਨਾਂ ਸ਼ਬਦਾਂ ਦੇ ਕੀ ਅਰਥ ਹਨ। ਕਾਲਜ ਦੇ ਗਾਰਡਨ ਵਿੱਚ ਸਾਰੇ ਗਰੁੱਪ ਬੈਚ ਵਿੱਚ ਬੈਠੇ ਸਨ, ਇੱਕ ਪਾਸੇ ਬੈਠੇ ਸਨ। ਰੀਤ, ਦਲਜੀਵਨ, ਅਨਮੋਲ, ਸਾਵੀ ਅਤੇ ਜੱਸ। ਇਸ ਗਰੁੱਪ ਵਿੱਚ ਅਨਮੋਲ ਅਤੇ ਜੱਸ ਦਲਜੀਵਨ ਦੇ ਦੋਸਤ ਸਨ, ਸਾਵੀ ਰੀਤ ਦੀ। ਸਾਰੇ ਕਾਲਜ ਵਿੱਚ ਹੋਣ ਵਾਲੇ ਟੈਲੈਂਟ ਫੰਕਸ਼ਨ ਬਾਰੇ ਚਰਚਾ ਕਰ ਰਹੇ ਸਨ। ਅਨਮੋਲ ਅਤੇ ਜੱਸ ਭੰਗੜੇ ਵਿੱਚ ਭਾਗ ਲੈ ਰਹੇ ਸਨ, ਸਾਵੀ ਡਿਬੇਟ ਵਿੱਚ ਸੀ ਤੇ ਰੀਤ ਕਵਿਤਾ ਉਚਾਰਨ ਵਿੱਚ ਭਾਗ ਲੈ ਰਹੀ ਸੀ। ਸਾਰੇ ਆਪਣਾ-ਆਪਣਾ ਪਿਛਲਾ ਅਨੁਭਵ ਦੱਸ ਰਹੇ ਸਨ ਫੰਕਸ਼ਨ ਦਾ। ਅਨਮੋਲ ਨੇ ਅਚਾਨਕ ਦਲਜੀਵਨ ਪੁੱਛਿਆ, "ਯਾਰ ਤੂੰ ਕਿਉਂ ਨਹੀਂ ਭਾਗ ਲਿਆ ਕਿਸੇ ਵੀ ਈਵੈਂਟ 'ਚ?" ਦਲਜੀਵਨ ਨੇ ਕਿਹਾ, "ਯਾਰ ਮੇਰੇ ਤੋਂ ਨਹੀਂ ਹੁੰਦਾ ਇਹ ਕੰਮ, ਸਟੇਜ 'ਤੇ ਪੈਰ ਰੱਖਦਿਆਂ ਹੀ ਕੰਮ ਖ਼ਰਾਬ ਹੋ ਜਾਂਦੇ ਆ ਮੇਰਾ।" ਅਨਮੋਲ ਉਸਨੂੰ ਸਮਝਾ ਰਿਹਾ ਸੀ ਕਿ ਜੇ ਇੱਕ ਵਾਰ ਉਹ ਸਟੇਜ 'ਤੇ ਜਾ ਕੇ ਆਪਣਾ ਡਰ ਕਾਬੂ ਕਰ ਲਵੇਗਾ ਤਾਂ ਉਸ ਵਿੱਚ ਅੱਗੇ ਜਾ ਕੇ ਆਤਮ-ਵਿਸ਼ਵਾਸ ਦਾ ਹੋਰ ਵਾਧ ਹੋਵੇਗਾ। ਜੱਸ ਨੇ ਉਸ ਵਿੱਚੋਂ ਹੀ ਟੋਕਦੇ ਹੋਏ ਕਿਹਾ, "ਬਾਈ ਤੂੰ ਇੰਨਾ ਵਧੀਆ ਤਾਂ ਲਿਖਦੈਂ, ਕਵਿਤਾ ਉਚਾਰਨ ਵਿੱਚ ਹੀ ਭਾਗ ਲੈ ਲਾ। ਉੱਤੋਂ ਆਪਣੀ ਰੀਤ ਵੀ ਉਸੇ ਵਿੱਚ ਐ, ਤੇਰੀ ਵਧੀਆ ਮਦਦ ਕਰ ਦੂ।" ਰੀਤ ਇਹ ਸੁਣ ਕੇ ਹੈਰਾਨ ਹੋ ਗਈ। ਉਸਨੂੰ ਨਹੀਂ ਸੀ ਪਤਾ ਕਿ ਦਲਜੀਵਨ ਦੀਆਂ ਇੰਨੀਆਂ ਖੂਬੀਆਂ ਵਿੱਚੋਂ ਇੱਕ ਇਹ ਵੀ ਐ। ਉਸਨੇ ਹੈਰਾਨੀ ਜਤਾਉਂਦੇ ਹੋਏ ਕਿਹਾ, "ਅੱਛਾ, ਇਹ ਮੋਟੀ ਬੁੱਧੀ ਨੂੰ ਰਜਮਾ ਦੀ ਗੱਲ ਵੀ ਸਮਝ ਆਉਂਦੀ ਐ, ਸਾਨੂੰ ਨਹੀਂ ਸੀ ਪਤਾ। ਮੈਨੂੰ ਤਾਂ ਲੱਗਿਆ ਸੀ ਕਿ ਬੱਸ ਸਾਰਾ ਦਿਨ ਇਹਨਾਂ ਨੂੰ ਸਾਹਿਤ ਦੀਆਂ ਹੀ ਸਰਜਰੀਆਂ ਤੋਂ ਵਿਹਲ ਨਹੀਂ ਮਿਲਦੀ ਹੋਣੀ। ਉਹ ਮਿਸ ਲਾਇਬ੍ਰੇਰੀਅਨ ਨਾਚੀਜ਼ ਮਾੜਾ-ਮੋਟਾ ਲਿਖ ਵੀ ਲੈਂਦਾ, ਪਰ ਇਹ ਗੱਲ ਤੁਹਾਡੇ ਹਜ਼ਮ ਨਹੀਂ ਹੋਣੀ, ਕਿਉਂਕਿ ਤੁਹਾਡੇ ਹਾਜ਼ਮੇ ਦੀ library ਵਿੱਚ ਪਹਿਲਾਂ ਹੀ ਬਹੁਤ ਕੁਝ ਐ, ਇਹ ਨਿੱਕੀ ਜਿਹੀ ਗੱਲ ਰੱਖਣ ਦੀ ਭੋਰਾ ਜਗ੍ਹਾ ਨਹੀਂ ਹੋਣੀ।" ਦਲਜੀਵਨ ਨੇ ਪਿਆਰ ਨਾਲ ਉਸਦੇ ਸਿਰ 'ਤੇ ਪੋਲਾ ਜਿਹਾ ਹੱਥ ਮਾਰਦੇ ਕਿਹਾ। ਦਲਜੀਵਨ ਤੇ ਰੀਤ ਹੀ ਇੱਕ ਦੂਜੇ ਨੂੰ ਛੇੜਦੇ ਰਹਿੰਦੇ ਸਨ। ਇੱਕ ਦੂਜੇ ਨੂੰ ਮਜ਼ਾਕ ਕਰੀ ਜਾਣਾ ਉਹਨਾਂ ਦੀ ਆਦਤ ਬਣ ਚੁੱਕੀ ਸੀ। ਜੇ ਕਦੇ ਉਹਨਾਂ ਵਿੱਚੋਂ ਕੋਈ ਇੱਕ ਮਜ਼ਾਕ ਨਾਲ ਗੱਲ ਨਾ ਕਰਦਾ ਤਾਂ ਦੂਜੇ ਨੂੰ ਫ਼ਿਕਰ ਪੈ ਜਾਂਦੀ ਅਤੇ ਉਸ ਤੋਂ ਫਿਰ ਉਦਾਸੀ ਦਾ ਕਾਰਨ ਪੁੱਛਦਾ। ਸਾਰੇ ਗਰੁੱਪ ਵਿੱਚ ਬਹੁਤ ਜ਼ੋਰ ਪਾਉਣ ਲੱਗੇ ਦਲਜੀਵਨ ਉੱਤੇ ਆਪਣੀ ਰਚੀ ਕੋਈ ਕਵਿਤਾ ਸੁਣਾਉਣ ਲਈ। ਰੀਤ ਤਾਂ ਉਸਦੇ ਖੇੜੇ ਹੀ ਪੈ ਗਈ ਕਿ ਉਸਨੇ ਇਸ ਗੱਲ ਨੂੰ ਜਿਵੇਂ ਚੁੰਨੀ ਨਾਲ ਬੰਨ੍ਹ ਲਈ ਹੋਵੇ। ਉਹ ਦਲਜੀਵਨ ਦੇ ਬਹਾਨੇ ਬਾਅਦ ਵਿੱਚ ਸੁਣਦੀ ਐ ਤੇ ਪਹਿਲਾਂ ਬੋਲਦੀ ਐ, "ਕੋਈ ਨਾ, ਤੁਸੀਂ ਸੁਣਾ ਦਿਓ ਜਿਵੇਂ ਦੀ ਵੀ ਹੋਵੇ।" ਆਖ਼ਰ ਦਲਜੀਵਨ ਨੂੰ ਜਦ ਪਤਾ ਲੱਗਿਆ ਕਿ ਇਹ ਸਾਹਿਤ ਦੇ ਭੁੱਖੇ ਸ਼ੇਰਾਂ ਵਿੱਚ ਉਹ ਇਕੱਲਾ ਲਾਚਾਰ ਹਿਰਨ ਵਾਂਗੂੰ ਫਸ ਚੁੱਕਿਆ ਹੈ ਤਾਂ ਉਸਨੇ ਆਪਣੀ ਡਾਇਰੀ ਖੋਲ੍ਹੀ, ਜੋ ਹਮੇਸ਼ਾ ਉਸਦੇ ਨਾਲ ਹੁੰਦੀ ਸੀ, ਅਤੇ ਉਸ ਵਿੱਚੋਂ ਇੱਕ ਆਪਣੀ ਰਚਨਾ ਸੁਣਾਉਣ ਲੱਗਾ ਕਿ "ਯੂੰ ਇਸ ਕਦਰ ਖੋਇਆ ਹੂੰ ਕਿਸੀ ਕੇ ਖ਼ਿਆਲ ਮੇਂ, ਖ਼ਿਆਲ ਨਹੀਂ ਰਹਾ ਮੁਝੇ ਕਿ ਕਬ ਔਰ ਖ਼ਿਆਲ ਆਇਆ।
ਥਾ ਮੇਰੇ ਜ਼ਿਹਨ ਮੇਂ ਉਨਕੇ ਖ਼ਿਆਲ ਕੇ ਸਿਵਾ। ਸਾਰੇ ਇੱਕਦਮ ਵਾਹ-ਵਾਹ ਬੋਲ ਉੱਠੇ। ਰੀਤ ਜਿੱਥੇ ਦਲਜੀਵਨ ਦੀਆਂ ਹੋਰ ਖੂਬੀਆਂ ਦੀ ਕਾਇਲ ਸੀ, ਉਹਨਾਂ ਵਿੱਚੋਂ ਇੱਕ ਹੋਰ ਜੁੜ ਚੁੱਕੀ ਸੀ। ਉਹ ਦਲਜੀਵਨ ਵੱਲ ਦੇਖ ਕੇ ਮਿੰਨਾ-ਮਿੰਨਾ ਹੱਸ ਰਹੀ ਸੀ, ਕਿਉਂਕਿ ਦਲਜੀਵਨ ਦਾ ਚਿਹਰਾ ਹੁਣ ਸ਼ਰਮ ਨਾਲ ਲਾਲ ਹੋ ਚੁੱਕਿਆ ਸੀ। ਰੀਤ ਅਤੇ ਦਲਜੀਵਨ ਦੋਵੇਂ ਗੂੜ੍ਹੇ ਦੋਸਤ ਸਨ। ਅਜੀਬ ਜਿਹਾ ਰਿਸ਼ਤਾ ਸੀ ਦੋਨਾਂ ਦਾ। ਕੋਲ ਬੈਠਿਆਂ ਵੀ ਅਜੀਬ ਜਿਹੀ ਦੂਰੀ ਸੀ ਦੋਨਾਂ ਵਿੱਚ, ਜੋ ਦੋਨੋਂ ਹੀ ਨਹੀਂ ਸਮਝਦੇ ਸਨ। ਉਹ ਦੋਨੋਂ ਗੱਲ ਕਰਦੇ ਸਨ ਆਪਣੀ ਜ਼ਿੰਦਗੀ ਬਾਰੇ, ਇਕੱਠੇ ਹੱਸਦੇ ਸਨ ਠਹਾਕੇ ਮਾਰ ਕੇ, ਪਰ ਉਹਨਾਂ ਵਿੱਚ ਫ਼ਾਸਲਾ ਸੀ ਦੁਨੀਆ ਦਾ, ਮਜ਼ਹਬ ਦਾ ਵਿਤਕਰਾ ਸੀ ਦੋਨਾਂ ਵਿੱਚ ਮੁੰਡੇ-ਕੁੜੀ ਹੋਣ ਦਾ। ਉਹ ਦੋਨੋਂ ਇਹਨਾਂ ਫ਼ਾਸਲਿਆਂ, ਵਿਤਕਰਿਆਂ ਤੋਂ ਉੱਪਰ ਉੱਠ ਕੇ ਦੋਸਤੀ ਦਾ ਰਿਸ਼ਤਾ ਬਖੂਬੀ ਨਿਭਾ ਰਹੇ ਸਨ। ਦੋਨਾਂ ਵਿੱਚ ਰੋਜ਼ਾਨਾ ਦੀ ਤਰ੍ਹਾਂ ਮਜ਼ਾਕ ਚੱਲ ਰਿਹਾ ਸੀ ਕਿ ਅਚਾਨਕ ਦਲਜੀਵਨ ਨੇ ਰੀਤ ਵੱਲ ਦੇਖਿਆ ਅਤੇ ਕਿਹਾ, "ਇੱਕ ਗੱਲ ਬੋਲਾਂ?" ਰੀਤ ਨੇ ਦਲਜੀਵਨ ਵੱਲ ਆਪਣਾ ਧਿਆਨ ਕੀਤਾ ਅਤੇ ਕਿਹਾ, "ਹਾਂ, ਬੋਲੋ।" ਫਿਰ ਦਲਜੀਵਨ ਨੇ ਦਿਲ ਵਿੱਚ ਪਤਾ ਨਹੀਂ ਕੀ ਸੋਚਿਆ ਅਤੇ ਕੁਝ ਨਹੀਂ ਕਿਹਾ, ਕਹਿ ਕੇ ਗੱਲ ਟਾਲ ਦਿੱਤੀ। ਰੀਤ ਨੇ ਪੁੱਛਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਨੇ ਰੀਤ ਨੂੰ ਗੱਲ ਦੱਸਣੀ ਜ਼ਰੂਰੀ ਨਹੀਂ ਸਮਝੀ। ਰੀਤ ਖਿਝ ਗਈ। ਉਸਨੇ ਗੁੱਸੇ ਵਿੱਚ ਕਿਹਾ, "ਹਰ ਵਾਰ ਏਦਾਂ ਹੀ ਕਰਦੇ ਓ, ਜੇ ਗੱਲ ਦੱਸਣੀ ਨਹੀਂ ਹੁੰਦੀ ਤਾਂ ਸ਼ੁਰੂ ਹੀ ਕਿਉਂ ਕਰਦੇ ਓ? ਅੱਜ ਤੋਂ ਬਾਅਦ ਕੁਝ ਪੁੱਛਣਾ ਹੀ ਨਹੀਂ ਮੈਂ।" ਉਸਨੇ ਜਵਾਕਾਂ ਵਾਲੀ ਜ਼ਿੱਦ ਫੜ ਲਈ। ਦਲਜੀਵਨ ਇਸ ਵਾਰ ਮਜਬੂਰ ਹੋ ਗਿਆ। ਉਹ ਨਹੀਂ ਚਾਹੁੰਦਾ ਸੀ ਕਿ ਰੀਤ ਉਸ ਨਾਲ ਨਾਰਾਜ਼ ਨਾ ਹੋਵੇ। ਉਸਨੇ ਡੂੰਘੀ ਸੋਚ ਵਿੱਚੋਂ ਨਿਕਲਦਿਆਂ ਕਹਿਣਾ ਸ਼ੁਰੂ ਕੀਤਾ, "ਪਤਾ ਨਹੀਂ ਕੀ ਐ ਤੂੰ ਇੱਕ ਕਵਿਤਾ ਜਿਹੜੀ ਮੇਰੇ ਪੱਲੇ ਨਹੀਂ ਪਈ। ਬਹੁਤ ਪਿਆਰੀ ਐ। ਸਮਝ ਨਹੀਂ ਆਈ, ਪਰ ਸਮਝਣ ਦੀ ਕੋਸ਼ਿਸ਼ ਜਾਰੀ ਐ। ਪਰ ਸ਼ਾਇਦ ਮੇਰੇ ਲਈ ਨਹੀਂ ਲਿਖੀ ਗਈ, ਫਿਰ ਵੀ ਕਿਉਂ ਲੱਗਦਾ ਮੇਰੇ ਲਈ ਲਿਖੀ ਗਈ ਐ। ਜਿਸ ਨਾਲ ਮੇਰਾ ਕੋਈ ਨਾਤਾ ਐ, ਰਿਸ਼ਤਾ ਏ। ਜਿਸ ਲਈ ਵੀ ਲਿਖੀ ਗਈ ਐ, ਕਿਸਮਤ ਵਾਲਾ ਹੋਵੇ। ਪਰ ਮੈਂ ਰੋਜ਼ ਪੜ੍ਹ ਰਿਹਾਂ ਇਸਨੂੰ, ਕਈ ਵਾਰ ਸਮਝਣ ਦੀ ਕੋਸ਼ਿਸ਼ ਜਾਰੀ ਐ, ਸ਼ਾਇਦ ਸਮਝ ਆ ਜਾਵੇ, ਇਸਦਾ ਕੋਈ ਅਰਥ ਤਾਂ ਚੇਤੇ ਰਹਿ ਜਾਵੇ। ਇਸਦੀ ਕੋਈ ਲਾਈਨ ਜੋ ਤਾਂ ਉਮਰ ਗੁਣਗੁਣਾਵਾਂ ਇਸਨੂੰ ਆਪਣੀ ਹੀ ਸਰਗਮ ਵਿੱਚ। ਸ਼ਾਇਦ ਕੋਈ ਕਵੀ ਨਹੀਂ ਤੇ ਨਾ ਹੀ ਕੋਈ ਪਾਠਕ ਐ ਜੋ ਇਸਨੂੰ ਸਮਝ ਸਕੇ। ਬਸ ਅਜਿਹੀ ਇਸ ਕਵਿਤਾ ਨੂੰ ਪੜ੍ਹ ਕੇ ਜੋ ਕੁਝ ਸਮਝ ਆਇਆ ਤਾਂ ਇਹ ਕਵਿਤਾ ਅਸਮਾਨੀ ਐ, ਜੋ ਕਿਸੇ ਬੰਦੇ ਨੇ ਨਹੀਂ ਰੱਬ ਨੇ ਰਚੀ ਐ। ਜਿਸਨੂੰ ਮੈਂ ਵੇਖ ਸਕਣਾ ਵਾਂ, ਇਸਦੇ ਰੰਗ ਜੋ ਰੰਗਾਂ ਦੇ ਸਿਰਜਣਹਾਰੇ ਨੇ, ਇਸਦੀ ਖੁਸ਼ਬੂ ਮਹਿਸੂਸ ਕਰ ਸਕਦਾ ਜਿਸ ਤੋਂ ਮਹਿਕਾਂ ਬਣਦੀਆਂ ਨੇ, ਇਹ ਸਾਹ ਜੋ ਹਵਾਵਾਂ ਨੂੰ ਜਨਮ ਦਿੰਦੇ ਨੇ, ਇਹਦੇ ਮੁੱਖ ਦੀ ਲਾਲੀ ਜਿਸ ਤੋਂ ਸੂਰਜ ਚੰਨ ਰੋਸ਼ਨੀ ਲੈਂਦੇ ਨੇ। ਇਸਨੂੰ ਸ਼ਾਇਦ ਕਵਿਤਾ ਕਹਿਣਾ ਤੌਹੀਨ ਹੈ ਇਸਦੀ ਜਾਂ ਮੂਰਖਤਾਈ ਐ ਤੇ ਕਾਇਨਾਤ ਪੂਰੀ।
ਰੀਤ ਇਹ ਸਭ ਸੁਣਦੀ ਰਹੀ ਅਵਾਕ, ਜਿਵੇਂ ਉਸਨੇ ਦਲਜੀਵਨ ਦੀ ਆਵਾਜ਼ ਪਹਿਲੀ ਵਾਰ ਸੁਣੀ ਹੋਵੇ। ਸ਼ਾਇਦ ਉਸਦੇ ਦਿਲ ਦੀ ਆਵਾਜ਼ ਸੀ ਜੋ ਰੀਤ ਜਾਂ ਮੂਰਖਤਾ, ਇਹ ਤਾਂ ਕਾਇਨਾਤ ਪੂਰੀ। ਰੀਤ ਇਹ ਸਭ ਸੁਣਦੀ ਰਹੀ ਅਵਾਕ, ਜਿਵੇਂ ਉਸਨੇ ਦਲਜੀਵਨ ਦੀ ਆਵਾਜ਼ ਪਹਿਲੀ ਵਾਰ ਸੁਣੀ ਹੋਵੇ। ਸ਼ਾਇਦ ਇਹ ਉਸਦੇ ਦਿਲ ਦੀ ਆਵਾਜ਼ ਸੀ ਜੋ ਰੀਤ ਤੱਕ ਪਹੁੰਚ ਰਹੀ ਸੀ। "ਕਦੇ ਕੁਝ ਸੁਣਾ ਵੀ ਦਿਆ ਕਰੋ, ਇੰਨਾ ਸੋਹਣਾ ਲਿਖਦੇ ਓ।" ਰੀਤ ਨੇ ਹਰ ਵਾਰ ਦੀ ਤਰ੍ਹਾਂ ਮੁਸਕਰਾ ਕੇ ਕਿਹਾ। ਦਲਜੀਵਨ ਨੇ ਹੱਸ ਕੇ ਕਿਹਾ, "ਸੋਹਣਾ ਤਾਂ ਕਿੱਥੇ, ਬੱਸ ਜੋ ਮਨ ਵਿੱਚ ਆਉਂਦਾ ਲਿਖ ਲੈਨਾਂ।" ਰੀਤ ਨੇ ਛੇੜਨ ਦੇ ਲਹਿਜੇ ਵਿੱਚ ਕਿਹਾ, "ਸਾਨੂੰ ਕਿੱਥੇ ਸੁਣਾਉਣਾ ਹੁਣ, ਕਿਸੇ ਖ਼ਾਸ ਨੂੰ ਹੀ ਸੁਣਾਓਗੇ ਲੱਗਦਾ।" ਦਲਜੀਵਨ ਇਸ ਵਾਰ ਠਹਾਕਾ ਮਾਰ ਕੇ ਹੱਸ ਪਿਆ, "ਬੋਲਦੀ ਤਾਂ ਏਦਾਂ ਜਿਵੇਂ ਕਦੇ ਕੁਝ ਸੁਣਾਇਆ ਹੀ ਨਹੀਂ ਹੁੰਦਾ ਤੈਨੂੰ।" ਅਤੇ ਉਸਨੇ ਆਪਣੀ ਡਾਇਰੀ ਖੋਲ੍ਹੀ ਤੇ ਪੜ੍ਹਨਾ ਸ਼ੁਰੂ ਕੀਤਾ। ਇੱਕ ਮੁੱਦਤ ਹੋ ਗਈ, ਮੈਂ ਬੰਦ ਕਮਰੇ ਵਿੱਚ ਕਿਸੇ ਧੂੜ ਨਾਲ ਲਿੱਬੜੇ ਬੈਂਚ 'ਤੇ ਪਈ ਉਸ ਡਾਇਰੀ ਵਰਗਾ ਜੋ ਅਜੇ ਸੁੱਚੀ ਹੈ, ਕੋਰੀ ਹੈ, ਜਿਸ ਨੂੰ ਕਦੇ ਕਿਸੇ ਦੀ ਛੋਹ ਮਹਿਸੂਸ ਨਹੀਂ ਹੋਈ। ਪਰ ਮੈਨੂੰ ਅੱਜ ਵੀ ਇੰਤਜ਼ਾਰ ਹੈ ਕਿਸੇ ਮੇਰੇ ਵਰਗੇ ਕਵੀ ਦਾ, ਜਿਸ ਨੂੰ ਧੂੜਾਂ ਪਸੰਦ ਨੇ, ਇਕੱਲਾਪਣ ਪਸੰਦ ਹੈ, ਕਿ ਉਹ ਪਾਗਲ ਆਏਗਾ, ਜ਼ਰੂਰ ਆਏਗਾ। ਆਪਣੀ ਕੋਈ ਅਧੂਰੀ ਕਵਿਤਾ ਇਸ ਅਧੂਰੀ ਡਾਇਰੀ 'ਤੇ ਲਿਖੇਗਾ, ਜ਼ਰੂਰ ਲਿਖੇਗਾ। ਇੱਕ ਕੋਸ਼ਿਸ਼। ਰੀਤ ਹਮੇਸ਼ਾ ਵਾਂਗ ਅਵਾਕ ਸੁਣਦੀ ਰਹੀ ਤੇ ਫਿਰ ਬੋਲੀ, "ਹਰ ਵਾਰ ਇਹੀ ਸੁਣਾ ਛੱਡਦੇ ਓ, ਕੋਈ ਹੋਰ ਵੀ ਸੁਣਾਇਆ ਕਰੋ ਕਦੇ।" ਦਲਜੀਵਨ ਨੇ ਡਾਇਰੀ ਰੀਤ ਦੇ ਹੱਥ 'ਤੇ ਰੱਖ ਦਿੱਤੀ। "ਦੇਖ, ਇਹੀ ਲਿਖਿਆ ਮੇਰੀ ਡਾਇਰੀ ਵਿੱਚ, ਹੋਰ ਕੁਝ ਲਿਖਿਆ ਹੀ ਨਹੀਂ।" ਅਤੇ ਕਹਿੰਦੇ ਹੋਏ ਕਮਰੇ ਤੋਂ ਚਲਾ ਗਿਆ। ਦਲਜੀਵਨ ਜਦ ਵਾਪਸ ਆਇਆ ਤਾਂ ਰੀਤ ਜਾ ਚੁੱਕੀ ਸੀ। ਉਸਨੇ ਦੇਖਿਆ ਕਿ ਉਸਦੀ ਡਾਇਰੀ ਬੈੱਡ 'ਤੇ ਖੁੱਲ੍ਹੀ ਪਈ ਸੀ, ਜਿਸ 'ਤੇ ਕੁਝ ਲਿਖਿਆ ਸੀ। ਉਸਨੇ ਆਪਣੇ ਹੱਥ ਵਿੱਚ ਡਾਇਰੀ ਚੁੱਕੀ ਤੇ ਪੜ੍ਹਨਾ ਸ਼ੁਰੂ ਕੀਤਾ। ਕੋਈ ਆਵੇਗਾ, ਉਸ ਬੰਦ ਕਮਰੇ ਨੂੰ ਖੋਲ੍ਹੇਗਾ, ਧੂੜ ਨਾਲ ਲਿਬੜੀ ਉਸ ਡਾਇਰੀ ਵੱਲ ਦੇਖੇਗਾ ਤੇ ਉਸ 'ਤੇ ਪਈ ਧੂੜ ਦੀ ਪੁਕਾਰ ਸੁਣੇਗਾ, ਜਿਸ ਨੂੰ ਕਦੇ ਕਿਸੇ ਨੇ ਛੂਹਿਆ ਨਹੀਂ। ਉਸ ਨੂੰ ਕਿਸੇ ਕੋਮਲ ਦਿਲ ਦੀ ਛੂਹ ਮਿਲੇਗੀ ਤੇ ਉਹ ਡਾਇਰੀ ਆਪਣੇ ਆਪ ਆਪਦੇ ਸਾਰੇ ਪੰਨੇ ਪਲਟ ਦਵੇਗੀ ਤੇ ਉਸਦੇ ਸਾਹਮਣੇ, ਤੇ ਉਹ ਹਰ ਪੰਨੇ 'ਤੇ ਲਿਖੇ ਹਰ ਸ਼ਬਦ ਨੂੰ ਦਿਲ ਤੋਂ ਪੜ੍ਹੇਗਾ, ਅੱਖਾਂ ਤੋਂ ਸੁਣੇਗਾ ਤੇ ਆਪਦੀ ਕੋਈ ਅਣਛੂਹੀ ਛਾਪ ਉਸ 'ਤੇ ਛੱਡ ਜਾਵੇਗਾ, ਜੋ ਉਸ ਡਾਇਰੀ ਨੂੰ ਸਦਾ ਲਈ ਇੱਕ ਅਮਰ ਕਿਤਾਬ ਬਣਾ ਦੇਵੇਗੀ। ਇੱਕ ਕੋਸ਼ਿਸ਼। ਹੁਣ ਕੁਝ ਹੋਰ ਵੀ ਲਿਖਿਆ ਇਸ ਡਾਇਰੀ ਵਿੱਚ ਜੋ ਤੁਸੀਂ ਸੁਣਾ ਸਕਦੇ ਹੋ। ਰੀਤ ਕਾਲਜ ਦੇ ਪਾਰਕ ਵਿੱਚ ਬੈਠੀ ਦਲਜੀਵਨ ਦੀ ਉਡੀਕ ਕਰ ਰਹੀ ਸੀ, ਪਰ ਉਹ ਹਜੇ ਤੱਕ ਆਇਆ ਨਹੀਂ ਸੀ। ਰੀਤ ਨੇ ਦਲਜੀਵਨ ਨੂੰ ਦੱਸਿਆ ਕਿ ਕੋਈ ਜ਼ਰੂਰੀ ਗੱਲ ਹੈ, ਸਮੇਂ ਸਿਰ ਪਾਰਕ ਆ ਜਾਵੇ। ਪਰ ਸ਼ਾਇਦ ਦਲਜੀਵਨ ਭੁੱਲ ਗਿਆ ਸੀ ਕਿ ਰੀਤ ਨੂੰ ਇੰਤਜ਼ਾਰ ਤਾਂ ਕੱਲਾ-ਕੱਲਾ ਪਲ ਘੰਟੇ ਸਮਾਨ ਲੱਗ ਰਿਹਾ ਸੀ। ਉਹਦੀ ਨਜ਼ਰ ਦਲਜੀਵਨ ਨੂੰ ਪਾਗਲਾਂ ਵਾਂਗ ਲੱਭ ਰਹੀ ਸੀ। ਉਸਨੂੰ ਬੈਠਿਆਂ ਐਵੇਂ ਪੰਦਰਾਂ ਮਿੰਟ ਲੰਘ ਗਏ। ਜਦ ਉਸਨੂੰ ਲੱਗਿਆ ਅੱਜ ਦਲਜੀਵਨ ਨਹੀਂ ਆਵੇਗਾ, ਉਸਨੇ ਆਪਣੀ ਕਾਪੀ ਖੋਲ੍ਹੀ ਤੇ ਕੁਝ ਸਤਰਾਂ ਲਿਖਣ ਲੱਗੀ। "ਓ ਰੀਤ, ਸੌਰੀ ਯਾਰ, ਲੇਟ ਹੋ ਗਿਆ।" ਨਾਲ ਦੇ ਛੱਡ ਹੀ ਨਹੀਂ ਰਹੇ ਸੀ। "ਇਹ ਤੂੰ ਕੀ ਲਿਖੀ ਜਾਂਦੀ ਐਂ, ਮਿਸ library?" ਦਲਜੀਵਨ ਨੇ ਪਿੱਛੋਂ ਆਉਂਦੇ ਰੀਤ ਨੂੰ ਕਿਹਾ। ਉਸਦੀ ਆਵਾਜ਼ ਸੁਣ ਕੇ ਰੀਤ ਨੇ ਕਾਪੀ ਬੰਦ ਕਰਕੇ ਲੁਕੋ ਲਈ। ਦਲਜੀਵਨ ਨੇ ਉਸਦੀ ਇਹ ਹਰਕਤ ਦੇਖ ਲਈ। ਉਸਨੇ ਪੁੱਛਿਆ ਰੀਤ ਨੂੰ, ਪਰ ਰੀਤ ਨੇ ਉਸਦੀ ਗੱਲ ਟਾਲ ਦਿੱਤੀ। ਜਦ ਰੀਤ ਨੇ ਤਿੰਨ-ਚਾਰ ਵਾਰ ਨਾਂ ਦੱਸਿਆ ਤਾਂ ਦਲਜੀਵਨ ਨੇ ਉਸ ਤੋਂ ਧੱਕੇ ਨਾਲ ਕਾਪੀ ਖੋਹ ਲਈ ਅਤੇ ਪੜ੍ਹਨ ਲੱਗਿਆ। ਰੀਤ ਨੇ ਘਬਰਾ ਕੇ ਆਪਣੀ ਕਾਪੀ ਦਲਜੀਵਨ ਦੇ ਹੱਥੋਂ ਫੜੀ ਤੇ ਕਿਹਾ, "ਠੀਕ ਐ, ਮੈਨੂੰ ਪਤਾ ਹੁਣ ਤੁਸੀਂ ਐਵੇਂ ਨਹੀਂ ਮੰਨਣਾ। ਮੈਂ ਸੁਣਾਊਂ ਕੀ ਲਿਖਿਆ।" ਉਹ ਦਲਜੀਵਨ ਦੇ ਨੇੜੇ ਗਈ ਅਤੇ ਉਸ ਦੀਆਂ ਅੱਖਾਂ ਵਿੱਚ ਝਾਕ ਕੇ ਬੋਲੀ, "ਨਾ ਇੰਤਜ਼ਾਰ ਕਰਵਾਇਆ ਕਰੋ ਮੈਨੂੰ। ਤੁਹਾਨੂੰ ਨਹੀਂ ਪਤਾ, ਤੁਹਾਡੇ ਇੰਤਜ਼ਾਰ ਵਿੱਚ ਮੇਰਾ ਦਿਲ ਤੁਹਾਨੂੰ ਹੀ ਲਿਖਣ ਲੱਗ ਜਾਂਦਾ।" ਉਸਨੇ ਫੇਰ ਸ਼ਰਮਾ ਕੇ ਨੀਵੀਂ ਪਾ ਲਈ। ਦਲਜੀਵਨ ਨੂੰ ਰੀਤ ਦਾ ਇਹ ਵਿਵਹਾਰ ਕੁਝ ਅਜੀਬ ਲੱਗਿਆ। ਉਸਨੇ ਉਲਝੇ ਮਨ ਨਾਲ ਰੀਤ ਨੂੰ ਪੁੱਛਿਆ, "ਕੀ ਜ਼ਰੂਰੀ ਗੱਲ ਸੀ ਜੋ ਮੈਨੂੰ ਇੱਥੇ ਬੁਲਾਇਆ ਸੀ?" ਇਹ ਸੁਣ ਰੀਤ ਦੇ ਸਾਹਾਂ ਵਿੱਚ ਤੇਜ਼ੀ ਆ ਗਈ ਤੇ ਉਸਨੂੰ ਜਿਵੇਂ ਸ਼ਬਦ ਨਾ ਮਿਲ ਰਹੇ ਹੋਣ ਇਸ ਗੱਲ ਦੇ ਜਵਾਬ ਲਈ। ਉਸਨੇ ਹਿੰਮਤ ਜਿਹੀ ਜੁਟਾ ਕੇ ਥਿਰਕੇ ਬੁੱਲ੍ਹਾਂ ਨਾਲ ਕਿਹਾ, "ਅਜੇ ਵੀ ਲੋੜ ਐ ਇਹ ਦੱਸਣ ਦੀ? ਮੇਰੇ ਪਹਿਲਾਂ ਵਾਲੇ ਸ਼ਬਦਾਂ ਦੀ ਚੁੱਪੀ ਨੇ ਇਹ ਰਾਜ਼ ਖੋਲ੍ਹ ਹੀ ਦਿੱਤੇ ਐ।" ਦਲਜੀਵਨ ਸਮਝ ਤਾਂ ਚੁੱਕਿਆ ਸੀ, ਪਰ ਰੀਤ ਦੇ ਮੂੰਹੋਂ ਸੁਣਨਾ ਚਾਹੁੰਦਾ ਸੀ ਤਾਂ ਜੋ ਉਸਨੂੰ ਯਕੀਨ ਹੋ ਸਕੇ ਕਿ ਉਸਦੇ ਦਿਲ ਨੇ ਜੋ ਸਮਝਿਆ, ਰੀਤ ਉਹੀ ਕਹਿਣਾ ਚਾਹ ਰਹੀ ਹੈ। ਉਸਨੇ ਰੀਤ ਨੂੰ ਨਾ-ਸਮਝ ਬਣਦੇ ਹੋਏ ਕਿਹਾ, "ਬੁਝਾਰਤਾਂ ਨਾ ਪਾ ਰੀਤ, ਦੱਸ ਦੇ ਕੀ ਗੱਲ ਐ? ਕੀ ਦੱਸਣਾ ਸੀ ਜੋ ਮੈਨੂੰ ਇੱਥੇ ਬੁਲਾਇਆ?" ਰੀਤ ਨੇ ਦਲਜੀਵਨ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, "ਦੇਖਿਆ, ਬੱਸ ਤੇਰਾ ਇੱਕ ਚਿਹਰਾ ਮੇਰਾ ਹਰ ਲਮਹਾ ਰੁਕ ਗਿਆ ਯਾਰੋ। ਨਬਜ਼ ਵਿੱਚ ਖ਼ੂਨ ਤੇ ਦਿਲ ਦੀ ਧੜਕਣ ਸਾਫ਼ ਸੁਣੇ ਮੈਨੂੰ ਚੱਲਦੇ ਸਾਹ ਯਾਰੋ। ਨਜ਼ਰਾਂ ਨੇ ਛੂਹਿਆ ਤੇਰਾ ਹਰ ਕਦਮ ਤੇ ਹੋ ਗਿਆ ਮੈਨੂੰ ਪਿਆਰ ਯਾਰੋ। ਪਰ ਮੇਰੀ ਬੇਜ਼ੁਬਾਨ ਮੁਹੱਬਤ ਕਰ ਨਾ ਸਕੀ ਇਨਕਾਰ ਯਾਰੋ।" ਰੀਤ ਦੀਆਂ ਅੱਖਾਂ 'ਚੋਂ ਟਪ-ਟਪ ਕਰਦੇ ਹੰਝੂਆਂ ਦਾ ਝਰਨਾ ਵਹਿ ਰਿਹਾ ਸੀ। ਉਸਨੂੰ ਸਮਝ ਨਹੀਂ ਆਈ ਕਿ ਉਸ ਨਾਲ ਇੱਕ ਪਲ ਵਿੱਚ ਹੀ ਕੀ ਹੋ ਗਿਆ। ਹੁਣੇ ਹਜੇ ਅੱਖਾਂ ਸਾਹਮਣੇ ਇਹ ਰੰਗਲੀ ਦੁਨੀਆ ਸੀ ਤੇ ਅੱਖ ਟਪਕਦੇ ਹੀ ਕਿਸੇ ਨੇ ਜਿਵੇਂ ਉਸਦੇ ਸਾਰੇ ਰੰਗ ਚੋਰੀ ਕਰ ਲਏ ਹੋਣ। ਉਸਦੇ ਦਿਲ ਵਿੱਚ ਇੰਨਾ ਦਰਦ ਸੀ, ਇੰਜ ਜਾਪਦਾ ਸੀ ਜਿਵੇਂ ਉਸਨੂੰ ਹੁਣੇ ਦਿਲ ਦਾ ਦੌਰਾ ਪੈ ਜਾਵੇਗਾ। ਦਲਜੀਵਨ ਉਸਨੂੰ ਕੋਲ ਬੈਠਾ ਸਮਝਾ ਰਿਹਾ ਸੀ। ਉਸਨੂੰ ਰੀਤ ਦੇ ਦਿਲ ਦੀ ਗੱਲ ਸੁਣ ਕੇ ਬਹੁਤ ਹੈਰਾਨੀ ਹੋਈ। ਉਸਨੇ ਕਦੇ ਵੀ ਦੋਸਤੀ ਤੋਂ ਪਾਰ ਇਸ ਬਾਰੇ ਸੋਚਿਆ ਨਹੀਂ ਸੀ। ਉਸਨੇ ਰੀਤ ਨੂੰ ਕਿਹਾ, "ਦੇਖ ਰੀਤ, ਕਈ ਵਾਰ ਹੁੰਦੇ ਆ।
ਕਿ ਆਪਾਂ ਜਿਸ ਨਾਲ ਰਹਿੰਦੇ ਹਾਂ, ਆਪਾਂ ਨੂੰ ਉਸ ਨਾਲ ਜ਼ਿਆਦਾ ਲਗਾਅ ਮਹਿਸੂਸ ਹੋਣ ਲੱਗ ਜਾਂਦੇ ਹੈ। ਪਰ ਜਾਨੀ, ਮੈਂ ਦੋਸਤੀ ਨੂੰ ਹਮੇਸ਼ਾ ਦੋਸਤੀ ਹੀ ਸਮਝਿਆ। ਮੈਂ ਕਦਰ ਕਰਦਾ ਆਪਣੀ ਦੋਸਤੀ ਦੀ। ਜੇ ਮੈਂ ਵੀ ਤੇਰੀ ਹਾਂ ਵਿੱਚ ਹਾਂ ਮਿਲਾਈ ਤਾਂ ਮੈਨੂੰ ਲੱਗਦਾ ਕਿ ਦੋਸਤੀ ਦੇ ਰਿਸ਼ਤੇ ਦੀ ਬਦਨਾਮੀ ਹੋ ਜਾਵੇਗੀ। ਲੋਕਾਂ ਨੇ ਹਮੇਸ਼ਾ ਹੀ ਮੁੰਡੇ ਤੇ ਕੁੜੀ ਦੀ ਦੋਸਤੀ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ। ਮੈਂ ਇਸ ਸ਼ੱਕ ਦੀ ਬੁਨਿਆਦ ਉੱਤੇ ਬਣੀ ਧਾਰਨਾ ਨੂੰ ਸੱਚ ਨਹੀਂ ਕਰਨਾ ਚਾਹੁੰਦਾ। ਮੈਨੂੰ ਤੇਰੀ ਖੁੱਲ੍ਹ ਦਿਲੀ ਅਤੇ ਜਿੰਦਾ ਦਿਲੀ ਨੇ ਤੇਰਾ ਦੋਸਤ ਬਣਨ ਲਈ ਮਜਬੂਰ ਕੀਤਾ ਸੀ। ਮੇਰੇ ਵੱਲੋਂ ਆਪਾਂ ਦੋਸਤ ਹਾਂ ਅਤੇ ਦੋਸਤ ਹੀ ਰਹਾਂਗੇ। ਜਿਸ ਮੰਜ਼ਿਲ ਦਾ ਤੂੰ ਰਸਤਾ ਫੜਿਆ, ਜੇ ਤੂੰ ਉੱਥੇ ਵਾਪਸ ਨਹੀਂ ਆ ਸਕਦੀ ਤਾਂ ਮੈਨੂੰ ਲੱਗਦਾ ਆਪਾਂ ਮਿਲਣਾ ਹੀ ਬੰਦ ਕਰ ਦਿੰਦੇ ਹਾਂ। ਜਿੰਨੀ ਦੂਰ ਰਹਾਂਗੇ, ਆਪਣੇ ਲਈ ਓਨਾ ਹੀ ਚੰਗਾ ਹੋਵੇਗਾ। ਦਲਜੀਵਨ ਇੰਨਾ ਕਹਿ ਕੇ ਜਾਣ ਲੱਗਾ ਤਾਂ ਰੀਤ ਨੇ ਉਸ ਦਾ ਹੱਥ ਫੜ ਲਿਆ। ਉਸਨੇ ਦਲਜੀਵਨ ਨੂੰ ਬੈਠਣ ਦਾ ਇਸ਼ਾਰਾ ਕੀਤਾ। ਦਲਜੀਵਨ ਫਿਰ ਰੀਤ ਕੋਲ ਬੈਠ ਗਿਆ ਅਤੇ ਉਸ ਦੇ ਬੋਲਣ ਦੀ ਉਡੀਕ ਕਰਨ ਲੱਗਾ। ਕੁਝ ਦੇਰ ਤੱਕ ਰੀਤ ਆਪਣੇ ਆਪ ਨੂੰ ਸੰਭਾਲਦੀ ਰਹੀ। ਉਸਨੇ ਆਪਣੇ ਅੰਦਰ ਸ਼ਬਦ ਇਕੱਠੇ ਕੀਤੇ ਤੇ ਦਲਜੀਵਨ ਨੂੰ ਕਿਹਾ, ਮੈਂ ਹਮੇਸ਼ਾ ਤੋਂ ਹੀ ਪਿਆਰ ਦੀ ਭੁੱਖੀ ਰਹੀ ਹਾਂ ਦਲਜੀਵਨ, ਮੈਨੂੰ ਤੁਹਾਡੇ ਕੋਲੋਂ ਪਿਆਰ ਮਿਲਿਆ ਤਾਂ ਮੈਂ ਇਸ ਨੂੰ ਦੋਸਤੀ ਤੋਂ ਵੱਧ ਸਮਝ ਬੈਠੀ। ਮੈਂ ਇਹ ਕਦੇ ਵੀ ਨਹੀਂ ਚਾਹੁੰਦੀ ਕਿ ਮੇਰੀ ਇਸ ਗਲਤੀ ਕਰਕੇ ਆਪਣਾ ਇਹ ਖੂਬਸੂਰਤ ਰਿਸ਼ਤਾ ਖਤਮ ਹੋ ਜਾਵੇ। ਪਰ ਇਹ ਵੀ ਸੱਚ ਹੈ ਕਿ ਮੈਂ ਜਿਸ ਰਸਤੇ ਤੁਰ ਪਈ ਹਾਂ, ਉਸ ਤੋਂ ਵਾਪਸ ਆਉਣਾ ਵੀ ਮੁਸ਼ਕਲ ਹੈ ਹੁਣ ਮੇਰੇ ਲਈ। ਮੈਂ ਤੁਹਾਨੂੰ ਆਪਣੇ ਨਾਲ ਪਿਆਰ ਕਰਨ ਲਈ ਮਜਬੂਰ ਨਹੀਂ ਕਰ ਸਕਦੀ, ਪਰ ਜੇ ਮੈਨੂੰ ਤੁਹਾਡੇ ਤੋਂ ਪਿਆਰ ਨਹੀਂ ਮਿਲ ਸਕਦਾ ਤਾਂ ਮੈਂ ਤੁਹਾਡੀ ਦੋਸਤੀ ਵੀ ਖੋਹਣਾ ਨਹੀਂ ਚਾਹੁੰਦੀ। ਤੁਸੀਂ ਆਪਣੀ ਦੋਸਤੀ ਨਿਭਾਓ, ਮੈਂ ਆਪਣਾ ਪਿਆਰ ਨਿਭਾਊਂ ਅਤੇ ਇਹ ਦੋਨੋਂ ਰਿਸ਼ਤੇ ਸੂਰਜ ਤੇ ਚੰਨ ਵਾਂਗ ਕਦੇ ਆਪਣੇ ਵਿੱਚ ਨਹੀਂ ਆਉਣਗੇ। ਇਹ ਕਹਿ ਕੇ ਰੀਤ ਉੱਥੋਂ ਚਲੀ ਗਈ। ਤੂੰ ਬਣਿਆ ਰਹਿ ਮੁਸਾਫਰ ਮੇਰੀ ਜ਼ਿੰਦਗੀ ਦਾ ਤੇ ਮੈਂ ਕਦੇ ਨਾ ਮੁੱਕਣ ਵਾਲੀ ਤੇਰੀ ਮੰਜ਼ਿਲ ਬਣੂੰ ਸੱਜਣਾ। ਕੀ ਹੋਇਆ ਜੇ ਆਪਾਂ ਇਕੱਠੇ ਤੁਰ ਨਹੀਂ ਸਕਦੇ, ਮੈਂ ਤੇਰੇ ਪਿੱਛੇ ਆਉਂਦਾ ਪਰਛਾਵਾਂ ਬਣੂੰ ਸੱਜਣਾ। ਬਸ ਤੂੰ ਦੂਰ ਨਾ ਹੋਵੀਂ ਕਦੇ ਦਿਲ ਤੋਂ, ਮੈਂ ਬੰਦ ਪਲਕਾਂ 'ਚ ਤੈਨੂੰ ਬਿਠਾਵਾਂ ਸੱਜਣਾ। ਮੁਮਕਿਨ ਨਹੀਂ ਦੋ ਜਿਸਮ ਇੱਕ ਜਾਨ ਬਣ ਸਕੀਏ, ਮੈਂ ਤੇਰੇ ਅੰਦਰ ਵੱਸਦੀ ਰੂਹ ਬਣ ਜਾਵਾਂ ਸੱਜਣਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।